ਹੌਲੀ-ਹੌਲੀ ਪੰਥਕ ਸਿਆਸਤ ਦਾ ਕੇਂਦਰ ਬਿੰਦੂ ਸੰਦੀਪ ਸੰਨੀ ਬਣਦਾ ਜਾ ਰਿਹਾ ਹੈ। ਉਹੀ ਸੰਦੀਪ ਸੰਨੀ ਜਿਸ ਨੇ ਸੁਧੀਰ ਸੂਰੀ ਨੂੰ ਗੋਲੀ ਮਾਰੀ ਜਾਂ ਸੁਧੀਰ ਸੂਰੀ ਨੂੰ ਮੌਤ ਦੇ ਘਾਟ ਉਤਾਰਿਆ, ਔਰ ਉਹੀ ਸੰਦੀਪ ਸੰਨੀ ਜਿਸ ਨੇ ਸੂਬਾ ਸਿੰਘ ਇੰਸਪੈਕਟਰ ਦੇ ਉੱਤੇ ਹਮਲਾ ਕੀਤਾ ਜੇਲ੍ਹ ਅੰਦਰ। ਬਹੁਤ ਕੁਝ ਉਸ ਤੋਂ ਬਾਅਦ ਚੱਲਿਆ, ਸੰਦੀਪ ਸੰਨੀ ਦੇ ਉੱਤੇ ਹੋਏ ਤਸ਼ੱਦਦ ਨੂੰ ਲੈ ਕੇ ਚਰਚਾਵਾਂ ਚੱਲੀਆਂ। ਉਸ ਤੋਂ ਬਾਅਦ ਉਹ ਸਾਰਾ ਮਾਮਲਾ ਕਿਵੇਂ ਪਟਿਆਲਾ ਜੇਲ੍ਹ ਤੋਂ ਸੰਗਰੂਰ ਜੇਲ੍ਹ ਗਿਆ ਸੰਦੀਪ ਸੰਨੀ, ਔਰ ਹੁਣ ਸੰਗਰੂਰ ਜੇਲ੍ਹ 'ਚ ਕੀ ਹੋ ਰਿਹਾ, ਹਰ ਕੋਈ ਇਸ ਬਾਰੇ ਗੱਲਬਾਤ ਕਰ ਰਿਹਾ ਹੈ। ਪਰ ਇਹਦੇ ਦਰਮਿਆਨ ਸਿਆਸਤ ਕਿਹੜੀ ਕਰਵਟ ਲੈ ਰਹੀ ਹੈ, ਸਿਆਸਤ ਕਿੱਧਰ ਵੱਲ ਨੂੰ ਜਾ ਰਹੀ ਹੈ, ਤਰਨਤਾਰਨ ਦੀ ਸਿਆਸਤ ਕੀ ਕਹਿ ਰਹੀ ਹੈ? ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਅਰਾਊਂਡ ਦ ਕਾਰਨਰ ਨੇ, ਔਰ ਉਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਸੰਦੀਪ ਸੰਨੀ ਕਿੱਧਰ ਵੱਲ ਨੂੰ ਖੜੋਵੇਗਾ? ਅਜੇ ਤਾਂ ਇਹ ਵੀ ਡਾਊਟ ਹੈ ਕਿ ਖੜੋਵੇਗਾ ਜਾਂ ਨਹੀਂ ਖੜੋਵੇਗਾ, ਪਰ ਕਿੱਧਰ ਵੱਲ ਨੂੰ, ਜੇ ਖੜੋਂਦਾ ਤਾਂ ਫਿਰ ਕਿੱਧਰ ਵੱਲ ਨੂੰ? ਦੋ ਧਿਰਾਂ ਇਸ ਵੇਲੇ, ਪੰਥਕ ਧਿਰਾਂ ਇਸ ਵੇਲੇ ਸੁਹਿਰਦਤਾ ਦੇ ਨਾਲ ਸੰਦੀਪ ਸੰਨੀ ਨੂੰ ਆਪਣੇ ਨਾਲ ਜੋੜਨਾ ਚਾਹੁੰਦੀਆਂ ਨੇ। ਉਹਦੇ ਵਿੱਚ ਇੱਕ ਤਾਂ ਗਿਆਨੀ ਹਰਪ੍ਰੀਤ ਸਿੰਘ ਵਿਚਾਰੇ ਜਾ ਰਹੇ ਹੈ, ਔਰ ਦੂਸਰੀ ਧਿਰ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ, ਯਾਨੀ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਪਾਰਟੀ। ਅਜੇ ਤੱਕ ਇਹ ਜ਼ਰੂਰ ਵਿਚਾਰਿਆ ਜਾ ਰਿਹਾ ਸੀ ਕਿ ਇਹਨਾਂ ਦੋਵਾਂ ਪਾਰਟੀਆਂ ਦਾ ਸੰਭਾਵੀ ਗੱਠਜੋੜ ਹੋ ਜਾਵੇ ਜੇ ਔਰ ਸੰਦੀਪ ਸੰਨੀ ਨੂੰ ਰਲ ਕੇ ਉਤਾਰ ਲਿਆ ਜਾਵੇ, ਤੇ ਉਸ ਤੋਂ ਬਾਅਦ ਸ਼ਾਇਦ ਪੰਥਕ ਸਿਆਸਤ ਵਿੱਚ ਇੱਕ ਨਵਾਂ ਬਦਲਾਅ ਆ ਜਾਵੇ, ਇੱਕ ਨਵਾਂ ਮੋੜ ਆ ਜਾਵੇ। ਪਰ ਜੋ ਕੱਲ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਰਦਾਰ ਤਰਸੇਮ ਸਿੰਘ ਨੇ ਜਾਣਕਾਰੀ ਦਿੱਤੀ, ਉਸ ਤੋਂ ਜੋ ਪ੍ਰਤੀਤ ਹੋ ਰਿਹਾ ਕਿ ਅਜੇ ਤੱਕ ਉਹਨਾਂ ਦਾ ਕੋਈ ਇਨੀਸ਼ੀਅਲ ਪਲਾਨ ਨਹੀਂ ਹੈਗਾ ਗੱਠਜੋੜ ਦਾ। ਉਸ ਤੋਂ ਇਹੀ ਕਲੀਅਰ ਹੁੰਦਾ ਹੈ ਕਿ ਅਜੇ ਤੱਕ ਇਹ ਦੋ ਧਿਰਾਂ ਹੀ ਨੇ, ਅਜੇ ਤੱਕ ਕੋਈ ਵਿਚੋਲਗੀ ਨਹੀਂ ਹੋਈ, ਕੋਈ ਸਮਝੌਤਾ ਨਹੀਂ ਹੋਇਆ, ਕੋਈ ਗੱਠਜੋੜ ਨਹੀਂ ਹੋਇਆ। ਔਰ ਜਦ ਤੱਕ ਕੋਈ ਗੱਠਜੋੜ ਇਨੀਸ਼ੀਏਟ ਨਹੀਂ ਹੁੰਦਾ, ਉਦੋਂ ਤੱਕ ਇਸ ਨੂੰ ਦੋ ਵੱਖ-ਵੱਖ ਧਿਰਾਂ ਮੰਨ ਕੇ ਹੀ ਚੱਲਣਾ ਚਾਹੀਦਾ। ਔਰ ਇਹਨਾਂ ਦੋ ਵੱਖ-ਵੱਖ ਧਿਰਾਂ ਦੇ ਵਿੱਚ ਸੰਦੀਪ ਸੰਨੀ ਇੱਕ ਕਾਮਨ ਫੈਕਟਰ ਬਣਿਆ ਹੋਇਆ। ਸੰਦੀਪ ਸੰਨੀ ਨੂੰ ਸ਼੍ਰੋਮਣੀ ਅਕਾਲੀ ਦਲ ਜਿਹੜਾ ਨਵਾਂ ਯਾਨੀ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਹੈ, ਉਹ ਵੀ ਆਪਣੇ ਵੱਲ ਲਿਆਉਣਾ ਚਾਹੁੰਦਾ ਹੈ ਜਾਂ ਚਾਹੁੰਦਾ ਹੋਵੇਗਾ, ਔਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਜਿਹੜੀ ਜਥੇਬੰਦੀ ਹੈ ਜਾਂ ਪਾਰਟੀ ਹੈ, ਉਹ ਵੀ ਆਪਣੇ ਵੱਲ ਲਿਆਉਣਾ ਚਾਹੇਗੀ। ਪਹਿਲਾਂ ਚਰਚਾਵਾਂ ਸੀ ਕਿ ਬੀਬੀ ਪਰਮਜੀਤ ਕੌਰ ਖਾਲੜਾ ਇਸ ਚੋਣ ਮੈਦਾਨ 'ਚ ਉਤਰ ਸਕਦੇ ਆ, ਪਰ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ। ਖਾਲੜਾ ਮਿਸ਼ਨ ਦੇ ਵੱਲੋਂ ਵੀ ਇਸ ਬਾਰੇ ਕਲੈਰੀਫਿਕੇਸ਼ਨ ਦੇ ਦਿੱਤੀ ਗਈ। ਉਸ ਤੋਂ ਬਾਅਦ ਇਹ ਕਲੀਅਰ ਹੋ ਗਿਆ ਕਿ ਬੀਬੀ ਖਾਲੜਾ ਨਹੀਂ ਆਉਣਗੇ। ਅਜੇ ਤੱਕ ਇਸ ਤੋਂ ਇਲਾਵਾ ਹੋਰ ਇਨਫੋਰਮੇਸ਼ਨ ਅਜੇ ਤੱਕ ਤਾਂ ਨਹੀਂ ਹੈ, ਇਹੀ ਹੈ ਕਿ ਬੀਬੀ ਖਾਲੜਾ ਚੋਣ ਨਹੀਂ ਲੜਨਗੇ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਸੰਦੀਪ ਸੰਨੀ ਦਾ ਉਭਾਰ, ਇਹਨੂੰ ਵਿਚਾਰਿਆ ਜਾ ਰਿਹਾ ਔਰ ਇਸ ਨੂੰ ਸਿਆਸੀ ਰੰਗਤ ਦੇਣਾ, ਇਸ ਨੂੰ ਸਿਆਸੀ ਮੋੜ ਦੇਣਾ, ਇਹ ਵਿਚਾਰਿਆ ਜਾ ਰਿਹਾ। ਹੁਣ ਇਹ ਸਿਆਸੀ ਮੋੜ ਕਿਹੜੀ ਪਾਰਟੀ ਦੇਵੇਗੀ, ਸੰਦੀਪ ਸੰਨੀ ਕਿਹੜੀ ਪਾਰਟੀ ਦਾ ਲੜ ਫੜੇਗਾ, ਇਹ ਵਿਚਾਰਨਾ ਜ਼ਰੂਰੀ ਹੈ। ਦਰਅਸਲ ਹੋ ਕੀ ਰਿਹਾ, ਇਹਨੂੰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਇੱਕ ਵਫਦ ਤਿਆਰ ਕੀਤਾ ਗਿਆ। ਇਹ ਵਫਦ ਡੀਜੀਪੀ ਇੰਟੈਲੀਜੈਂਸ ਏ ਐਸ ਰਾਏ ਨਾਲ ਮੁਲਾਕਾਤ ਕਰਦਾ ਹੈ।
ਮੰਗ ਕੀਤੀ ਗਈ ਕਿ ਸੁਧੀਰ ਸੁਰੀ ਦੇ ਮਾਮਲੇ ਦੇ ਵਿੱਚ ਸੰਦੀਪ ਸੰਨੀ ਦੀ ਜ਼ਮਾਨਤ ਹੋ ਸਕਦੀ ਸੀ, ਪਰ ਫਿਰ ਇਹ ਜੋ ਕੁਝ ਪਟਿਆਲਾ ਜੇਲ੍ਹ ਦੇ ਵਿੱਚ ਵਾਪਰਿਆ, ਸੰਦੀਪ ਸੰਨੀ ਵਾਲਾ ਸਾਰਾ ਮੈਟਰ, ਉਹ ਸਭ ਕੁਝ ਵਾਪਰ ਗਿਆ। ਉਸ ਤੋਂ ਬਾਅਦ ਇਸ ਸੰਬੰਧੀ ਹੁਣ ਜਾਂਚ ਦੀ ਬੇਨਤੀ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਸਾਰਾ ਕੁਝ ਵਾਪਰਿਆ ਕਿਉਂ? ਕੀ ਇਸ ਕਰਕੇ ਕਿ ਸੰਦੀਪ ਸਿੰਘ ਸੰਨੀ ਜੇਲ੍ਹ ਤੋਂ ਬਾਹਰ ਆ ਸਕਦਾ ਸੀ, ਉਸ ਦੇ ਚੰਗੇ ਰਵੱਈਏ ਦੇ ਚੱਲਦੇ ਸੰਦੀਪ ਸਿੰਘ ਸੰਨੀ ਨੂੰ ਲੈ ਕੇ ਕੋਈ ਫੈਸਲਾ ਸੁਣਾਇਆ ਜਾ ਸਕਦਾ ਸੀ, ਇਹਦੇ ਵੀ ਕਿਆਸ ਹੈਗੇ ਨੇ। ਫਿਰ ਉਸ ਤੋਂ ਬਾਅਦ ਇੱਕ ਹੋਰ ਵਫਦ ਗੁਰਜੀਤ ਸਿੰਘ ਤਲਵੰਡੀ ਦੀ ਅਗਵਾਈ ਦੇ ਵਿੱਚ ਇਹ ਵਫਦ ਘੁੰਮਣ ਬ੍ਰਦਰਜ਼ ਦੇ ਨਾਲ ਮੁਲਾਕਾਤ ਕਰਦਾ ਹੈ ਅਤੇ ਕਾਨੂੰਨੀ ਲੜਾਈ ਲੜਨ ਦੇ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਦਿੱਤੇ ਗਏ ਖੁੱਲ੍ਹੇ ਸਹਿਯੋਗ ਵਜੋਂ ਪੇਸ਼ ਹੁੰਦਾ ਹੈ, ਜਿਸ ਤੋਂ ਇਹ ਕਲੀਅਰ ਹੋ ਜਾਂਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜਾਂ ਪੁਨਰ ਸੁਰਜੀਤ ਅਕਾਲੀ ਦਲ ਸੰਦੀਪ ਸੰਨੀ ਮੈਟਰ ਦੇ ਉੱਤੇ ਆਪ ਪੈਰਵੀ ਕਰਨਾ ਚਾਹੁੰਦਾ ਹੈ ਜਾਂ ਅੱਗੇ ਆਉਣਾ ਚਾਹੁੰਦਾ ਹੈ। ਹੁਣ ਦੂਸਰੇ ਪਾਸੇ ਦੀ ਗੱਲ ਕਰਦੇ ਹਾਂ, ਤਰਸੇਮ ਸਿੰਘ ਜੋ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਔਰ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਦੀ ਅਗਵਾਈ ਕਰ ਰਹੇ ਨੇ, ਉਹਨਾਂ ਨੇ ਵੀ ਇਸ਼ਾਰਾ ਕੀਤਾ ਕਿ ਹਲਕੇ ਵਿੱਚ ਸੰਦੀਪ ਸਿੰਘ ਸੰਨੀ ਦੀ ਲੋਕਪ੍ਰਿਯਤਾ ਵੱਧਦੀ ਜਾ ਰਹੀ ਹੈ ਤੇ ਅਕਾਲੀ ਦਲ ਵਾਰਿਸ ਪੰਜਾਬ ਦੇ ਵੱਲੋਂ ਸੰਦੀਪ ਸੰਨੀ ਜੇ ਚੋਣ ਲੜਨਾ ਚਾਹਣ ਤਾਂ ਉਹ ਲੜ ਸਕਦੇ ਨੇ, ਪਰ ਜੇ ਉਹ ਪਾਰਟੀ ਦੇ ਨਾਲ ਨਾ ਵੀ ਚੋਣ ਲੜਨਾ ਚਾਹਣ ਤਾਂ ਉਹਨਾਂ ਦੇ ਆਜ਼ਾਦ ਤੌਰ ਤੇ ਜਾਂ ਕਿਸੇ ਹੋਰ ਧਿਰ ਦੇ ਨਾਲ ਰਲ ਕੇ ਚੋਣ ਲੜਨ ਦਾ ਵੀ ਪੂਰਾ ਸਹਿਯੋਗ ਪਾਰਟੀ ਵੱਲੋਂ ਕੀਤਾ ਜਾ ਸਕਦਾ। ਪਰ ਨਾਲ ਹੀ ਇਸ ਗੱਲ ਉੱਤੇ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਗੱਠਜੋੜ ਹੋਵੇਗਾ ਜਾਂ ਨਹੀਂ, ਉਹਨਾਂ ਨੇ ਆਪਣੇ ਵੱਲੋਂ ਵਿਰਾਮ ਲਗਾ ਦਿੱਤਾ ਅਜੇ ਤੱਕ ਅਤੇ ਸਾਫ਼ ਕਰ ਦਿੱਤਾ ਕਿ ਘੱਟੋ ਘੱਟ ਅਜੇ ਤੱਕ ਤਾਂ ਕੋਈ ਯੋਜਨਾ ਨਹੀਂ ਹੈ। ਪਰ ਅਸਲ ਸਵਾਲ ਹੈ ਕਿ ਸੰਦੀਪ ਸੰਨੀ ਜੋ ਦੋਹਾਂ ਪਾਰਟੀਆਂ ਵਾਸਤੇ ਲੋੜੀਂਦਾ ਨਜ਼ਰ ਆ ਰਿਹਾ ਹੈ ਜਾਂ ਜ਼ਰੂਰੀ ਨਜ਼ਰ ਆ ਰਿਹਾ ਹੈ, ਇਹ ਹੁਣ ਗੱਠਜੋੜ ਦਾ ਸਬੱਬ ਬਣੇਗਾ ਜਾਂ ਫਿਰ ਪਾਰਟੀਆਂ ਸੰਨੀ ਨੂੰ ਉਮੀਦਵਾਰੀ ਦੇਣ ਦੇ ਵਾਸਤੇ ਇੱਕ ਦੂਸਰੇ ਨੂੰ ਪਛਾੜਨ ਦਾ ਯਤਨ ਕਰਨਗੀਆਂ, ਇਹ ਹੁਣ ਵੇਖਣ ਦੀ ਗੱਲ ਹੈ। ਹਾਲਾਂਕਿ ਸਹਿਯੋਗ ਦਿੱਤੇ ਜਾ ਸਕਦੇ ਨੇ, ਉਹਨਾਂ ਨੂੰ ਇਨਡਾਇਰੈਕਟ ਗੱਠਜੋੜ ਵੀ ਕਿਹਾ ਜਾ ਸਕਦਾ ਹੈ, ਪਰ ਹੁਣ ਵੇਖਣ ਦੀ ਗੱਲ ਹੈ ਕਿ ਸੰਦੀਪ ਸੰਨੀ ਕਿਹਦੇ ਖੇਮੇ ਚ ਆਉਂਦਾ ਹੈ ਜਾਂ ਕਿਹੜਾ ਸੰਦੀਪ ਸਿੰਘ ਸੰਨੀ ਨੂੰ ਲੈ ਕੇ ਅੱਗੇ ਵਧਦਾ ਆ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।